ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਭਾਰੀ ਇਕੱਠ, ਭਾਰੀ ਹਜੂਮ ਔਰ ਸੰਗਤਾਂ ਦੇ ਭਾਰੀ ਇਕੱਠ ਦੇ ਵਿੱਚ ਬਾਬਾ ਤਰਸੇਮ ਸਿੰਘ ਜੀ ਦਾ ਸ੍ਰੀ ਨਾਨਕ ਮਤਾ ਸਾਹਿਬ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਸਵੇਰੇ ਛੇ ਵਜੇ ਦੋ ਅਣਪਛਾਤੇ ਵਿਅਕਤੀਆਂ ਨੇ, ਨੌਜਵਾਨ ਯੁਵਕਾਂ ਨੇ, ਮੁੰਡਿਆਂ ਨੇ, ਪਗੜੀਧਾਰੀ ਜੋ ਕਿ ਗੁਰਸਿੱਖ ਨੇ ਜਾਂ ਸਿੱਖ ਹੀ ਹੋ ਸਕਦੇ ਨੇ, ਉਹਨਾਂ ਨੇ ਬਾਬਾ ਜੀ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਸੀ। ਤੋਂ ਕੱਲ੍ਹ ਦਾ ਬੜਾ ਹੰਗਾਮਾ ਔਰ ਹੱਲਾ ਔਰ ਚਾਰੇ ਪਾਸੇ ਸੋਗ ਦੀ ਲਹਿਰ ਸੀਗੀ ਔਰ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ। ਸੋ ਆਪੋ ਆਪਣੀਆਂ ਰਾਜਨੀਤੀਆਂ ਲੋਕ ਚਮਕਾ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਸੀ, ਉਹ ਵੀ ਪਹਿਲਾਂ ਵੀ ਪੋਸਟਾਂ ਪਾ ਕੇ ਤੁਹਾਨੂੰ ਦੱਸਿਆ। ਸੋ ਜਿਹੜੇ ਮੁੰਡਿਆਂ ਦੀ ਪਹਿਚਾਣ ਹੋਈ ਹੈ, ਅਮਰਜੀਤ ਸਿੰਘ ਤੇ ਸਰਬਜੀਤ ਸਿੰਘ, ਆਪਣਾ ਮੀਆਂ ਵਿੰਡ ਅੰਮ੍ਰਿਤਸਰ ਦੇ ਸੀਗੇ। ਸੋ ਮੀਆਂ ਵਿੰਡ ਨੇ ਅੱਜ ਆਪਣੀ ਫੇਸਬੁੱਕ ਅਕਾਊਂਟ ਤੇ ਪੋਸਟ ਪਾਈ ਹੈ। ਉਹਨਾਂ ਨੇ ਕਿਹਾ ਹੈ ਕਿ ਬਾਬਾ ਤਰਸੇਮ ਸਿੰਘ ਦਾ ਕਤਲ ਅਸੀਂ ਸਿਰਫ ਇਸ ਕਰਕੇ ਕੀਤਾ ਸੀ ਤਾਂ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਕੁੜੀਆਂ ਨਚਾਈਆਂ ਸੀ, ਨਾਚ ਗਾਣਾ ਕਰਵਾਇਆ ਸੀ, ਜਦੋਂ ਉਹਨਾਂ ਨੇ ਮੁੱਖ ਮੰਤਰੀ ਦੇ ਸਵਾਗਤ ਦੇ ਵਿੱਚ ਇਹ ਕੁੜੀਆਂ ਦਾ ਇਹ ਸਮਾਗਮ ਰੱਖਿਆ ਸੀ। ਸਾਂ ਸਾਡੇ ਦਿਲਾਂ ਦੇ ਵਿੱਚ ਉਦੋਂ ਦਾ ਹੀ ਰੋਸ ਸੀਗਾ, ਅਸੀਂ ਬਾਬਾ ਜੀ ਨੂੰ ਮਾਰਨਾ ਹੀ ਮਾਰਨਾ ਸੀ, ਕਿਉਂਕਿ ਇਹਨਾਂ ਨੇ ਕੰਮ ਚੰਗਾ ਨਹੀਂ ਸੀ ਕੀਤਾ, ਗੁਰਮਤਿ ਰਹਿਤ ਮਰਿਆਦਾ ਤੋਂ ਵੱਖ ਕੀਤਾ ਸੀ ਔਰ ਇਹਨਾਂ ਨੇ ਕੰਮ ਮੱਸੇ ਰੰਗਣ ਵਾਲਾ ਕੀਤਾ ਸੀ। ਕਿਉਂਕਿ ਤੁਸੀਂ ਪੁਰਾਣਾ ਇਤਿਹਾਸ ਸੁਣਿਆ ਹੋਊਗਾ ਕਦੀ ਮੱਸੇ ਰੰਗਣ ਨੇ ਦਰਬਾਰ ਸਾਹਿਬ ਵਿਖੇ ਜਦੋਂ ਇਹਨਾਂ ਦਾ ਮੁਗਲਾਂ ਦਾ ਆਪਣਾ ਕਬਜ਼ਾ ਹੋ ਗਿਆ ਸੀ ਤਾਂ ਉੱਥੇ ਮੱਸੇ ਰੰਗਣ ਨੇ ਕੰਜਰੀਆਂ ਨਚਾਉਂਦਾ ਹੁੰਦਾ ਸੀਗਾ। ਸੋ ਉਹਨੂੰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਜਾ ਕੇ ਸੋਧਾ ਲਾਇਆ ਸੀ। ਸੋ ਇਹੀ ਸ਼ਬਦ ਇਹਨਾਂ ਨੇ ਵਰਤਿਆ, ਸਰਬਜੀਤ ਸਿੰਘ ਹੋਰਾਂ ਨੇ। ਇਹਨਾਂ ਨੇ ਕਿਹਾ ਕਿ ਅਸੀਂ ਬਾਬੇ ਤਰਸੇਮ ਸਿੰਘ ਦਾ ਸੋਧਾ ਲਾਇਆ। ਸੋ ਇੱਥੇ ਗੱਲ ਇਹ ਆਉਂਦੀ ਹੈ ਦੋਸਤੋ ਕਿ ਜਿਹੜੇ ਬੰਦੇ ਤੋਂ ਮੰਨ ਲਿਆ ਕਿ ਕੋਈ ਗਲਤੀ ਹੋ ਗਈ ਤਾਂ ਉਹ ਦਰਬਾਰ ਸਾਹਿਬ ਆ ਕੇ ਨਮਸਤਕ ਹੋਏ ਔਰ ਉਹਨਾਂ ਨੂੰ ਤਨਖਾਹ ਲੱਗ ਗਈ, ਸੇਵਾ ਲੱਗ ਗਈ ਕਿ ਤੁਸੀਂ ਇਹ ਗਲਤੀ ਦੀ ਸਜ਼ਾ ਤੁਹਾਡੀ ਤਾਂ ਮਾਫੀ ਹੋ ਗਈ, ਇਹ ਕਰੋ। ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਉੱਥੇ ਹੀ ਨਾਨਕ ਮਤਾ ਸਾਹਿਬ ਪੰਦਰਾਂ ਦਿਨ ਘੰਟਾ ਭਾਂਡਿਆਂ ਦੀ ਸੇਵਾ, ਜੁੱਤਿਆਂ ਦੀ ਸੇਵਾ ਔਰ ਕਥਾ ਸੁਣਨਾ ਔਰ ਇਹ ਸਾਰੀਆਂ ਝਾੜੂ ਪੋਚੇ ਦੀ ਸੇਵਾ ਕਰਨ ਤੋਂ ਬਾਅਦ ਵੀ ਜੇ ਆਪਾਂ ਉਹਨਾਂ ਨੂੰ ਸਜ਼ਾ ਦਿੰਦੇ ਹਾਂ ਤਾਂ ਫਿਰ ਇਹ ਵੀ ਕਿਤੇ ਨਾ ਕਿਤੇ ਬੰਦੇ ਨੂੰ ਸੋਚਣਾ ਚਾਹੀਦਾ ਹੈ ਕਿ ਗਲਤੀ ਦੀ ਸਜ਼ਾ ਇੱਕ ਵਾਰੀ ਹੋਣੀ ਚਾਹੀਦੀ ਹੈ, ਵਾਰ-ਵਾਰ ਨਹੀਂ। ਜੇ ਗਲਤੀ ਦੀ ਸਜ਼ਾ ਮੌਤ ਹੀ ਸੀ ਤਾਂ ਫਿਰ ਇਹ ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੂੰ ਇਹ ਚੀਜ਼ ਕਿਉਂ ਲਾਈ? ਸੋ ਨੌਜਵਾਨਾਂ ਨੇ ਜਿਹੜਾ ਕੰਮ ਕਰਿਆ ਇਹ ਗਰਮਜੋਸ਼ੀ ਔਰ ਤੈਸ਼ ਵਿੱਚ ਆ ਕੇ ਕੀਤਾ। ਸੋ ਜਦੋਂ ਉਹਨਾਂ ਨੇ ਇਹ ਕੰਮ ਕੀਤਾ ਸੀ, ਉਹਨਾਂ ਨੇ ਗਲਤੀ ਕਬੂਲ ਕਰੀ ਸੀ ਔਰ ਉਹਦੀ ਉਹਨਾਂ ਨੂੰ ਸਜ਼ਾ ਵੀ ਮਿਲੀ ਸੀ। ਸੋ ਹੁਣ ਐਦਾਂ ਨਹੀਂ ਸੀ ਚਾਹੀਦਾ। ਸੋ ਹੁਣ ਇਹਦੇ ਸਾਰੇ ਸੁਰਾਗ ਨਿਕਲ ਗਏ ਨੇ। ਇਹਨਾਂ ਦੋਨਾਂ ਵਿਅਕਤੀਆਂ ਦਾ, ਦੋਨਾਂ ਮੁੰਡਿਆਂ ਦਾ ਐਡਰੈਸ ਪਤਾ ਪੁਲਿਸ ਕੋਲ ਸਾਰਾ ਆ ਚੁੱਕਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਵਾਹਿਗੁਰੂ ਜਾਣਦਾ। ਸੋ ਇਹਨਾਂ ਦਾ ਅੱਜ ਬੜੇ ਹੀ ਭਾਰੀ ਇਕੱਠ, ਸੰਗਤਾਂ ਦੇ ਇਕੱਠ ਦੇ ਵਿੱਚ, ਉੱਤਰਾਖੰਡ ਤੇ ਯੂਪੀ ਦੀਆਂ ਸਾਰੀਆਂ ਸੰਗਤਾਂ ਦੇ ਹਜੂਮ ਦੇ ਵਿੱਚ ਅੰਤਿਮ ਦੁਪਹਿਰ ਵੇਲੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੋ ਇਸ ਅੰਤਿਮ ਸੰਸਕਾਰ ਵੇਲੇ ਭਾਰੀ ਲੋਕ ਲੋਕਾਂ ਦਾ ਇਕੱਠ ਸੀਗਾ ਔਰ ਦੂਰੋਂ ਨੇੜਿਓਂ ਦੂਰ ਦਰਾਜ ਦੇ ਜਿਹੜੀਆਂ ਵੀ ਸੰਗਤਾਂ ਸੀ, ਉਹਨਾਂ ਦੇ ਪ੍ਰੇਮੀ ਸੀ ਜਾਂ ਨਾਨਕ ਮਤਾ ਸਾਹਿਬ ਨਾਲ ਤਾਲੁਕਾਤ ਰੱਖਦੇ ਨੇ, ਇੱਥੇ ਆਉਂਦੇ ਜਾਂਦੇ ਨੇ ਜਾਂ ਬਾਬਾ ਜੀ ਨੂੰ ਜਾਣਦੇ ਸੀਗੇ, ਸੋ ਸੰਗਤਾਂ ਜ਼ਰੂਰ ਪਹੁੰਚੀਆਂ ਉੱਥੇ ਔਰ ਪੂਰੇ ਏਰੀਏ ਦੀਆਂ ਉੱਤਰਾਂਚਲ ਤੇ ਉੱਤਰਾਖੰਡ ਦੀਆਂ ਸੰਗਤਾਂ ਉੱਥੇ ਪਹੁੰਚੀਆਂ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਦਾ ਬਾਬਾ ਜੀ ਦਾ ਅੰਤਿਮ ਸੰਸਕਾਰ ਹੋਇਆ ਔਰ ਅੰਤਿਮ ਅਰਦਾਸ ਹੋਈ, ਜਿਹਦੇ ਵਿੱਚ ਵਾਹਿਗੁਰੂ ਨੂੰ ਅੱਗੇ ਭਾਣਾ ਮੰਨਣ ਦਾ ਸੰਗਤਾਂ ਨੂੰ ਤੇ ਇਹਨਾਂ ਨੂੰ ਬਾਬਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਦੀ ਅਰਦਾਸ ਹੋਈ। ਸੋ ਦੋਸਤੋ, ਜੋ ਹੋਇਆ ਘਟਨਾਕ੍ਰਮ ਸਾਰਾ ਤੁਹਾਡੇ ਅੱਗੇ ਖੁੱਲ੍ਹ ਚੁੱਕਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਪਰਤਾਂ ਖੁੱਲ੍ਹਣਗੀਆਂ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਕੋਲ। ਸਤਿ ਸ੍ਰੀ ਅਕਾਲ।